ਪੂਰੇ ਪੰਜਾਬ ਦੇ ਵਿੱਚ ਗਰਮੀ ਪੂਰੇ ਸਿਖਰਾਂ ਤੇ ਐ ਉੱਥੇ ਹੀ ਤੁਹਾਨੂੰ ਦੱਸ ਦਈਏ ਗਰਮੀ ਜ਼ਿਆਦਾ ਹੋਣ ਕਾਰਨ ਸਬਜ਼ੀਆਂ ਅਤੇ ਹੋਰ ਖਾਣ ਪੀਣ ਦੀਆਂ ਵਸਤੂਆਂ ਦੇ ਲਗਾਤਾਰ ਰੇਟਾਂ ਵਿੱਚ ਜਿਹੜਾ ਕੀ ਵਾਧਾ ਹੋ ਰਿਹਾ ਕਿਉਂਕਿ ਗਰਮੀ ਹੋਣ ਕਾਰਨ ਜ਼ਿਆਦਾਤਰ ਸਬਜ਼ੀਆਂ ਖਰਾਬ ਹੋ ਜਾਂਦੀਆਂ ਨੇ ਜ਼ਿਆਦਾ ਬਿਜਾਈ ਨਹੀਂ ਹੁੰਦੀ ਦੱਸ ਦਈਏ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਐ ਉਹਨਾਂ ਦਾ ਕਹਿਣਾ ਸੀ ਕਿ ਗਰਮੀ ਕਾਰਨ ਸਬਜ਼ੀ ਦੇ ਜਿਹੜੇ ਰੇਟ ਨੇ ਉਹ ਵਧੇ ਨੇ ਪਹਿਲਾਂ ਨਾਲੋਂ ਤਕਰੀਬਨ ਜਿਹੜੇ ਰੇਟ ਨੇ 3 ਗੁਣਾ ਹੋ ਗਏ ਨੇ ਸਬਜੀ ਦੇ ਰੇਟ ਤਿੰਨ ਗੁਣਾ ਹੋਣ ਕਾਰਨ ਸਬਜ਼ੀਆਂ ਦੇ ਗ੍ਰਾਹਕ ਵੀ ਮੁੜ ਰਹੇ ਨੇ ਜਿੱਥੇ ਪਹਿਲਾਂ ਗ੍ਰਾਹਕ 1 ਕਿਲੋ ਲੈਂਦੇ ਸੀ ਹੁਣ ਅੱਧਾ ਕਿਲੋ ਲੈਣ ਲੱਗ ਪਏ ਨੇ ਹਾਂ ਜੀ ਵੀਰ ਜੀ ਕੀ ਨਾਮ ਹੈ ਜੀ ਤੁਹਾਡਾ ਰਾਹੁਲ ਜੀ ਸਬਜੀ ਆ ਲੈਣਾ ਆਏ ਸੀ ਕਿਸ ਤਰ੍ਹਾਂ ਦੇ ਲੱਗੇ ਰੇਟ ਰੇਟ ਮਹਿੰਗੇ ਆ ਜੀ ਕਿੰਨੀ ਕੁ ਲੱਗ ਰਿਹਾ ਫਰਕ ਬਹੁਤ ਜ਼ਿਆਦਾ ਮਹਿੰਗੀ ਹੈ ਇਹ 3 350 ਦੀ ਆ ਰਹੀ ਕਮਾਈ ਦੀ ਇਹ ਕੀ ਕਰੀਏ ਸਬਜੀ ਬਹੁਤ ਮਹਿੰਗੀ ਹੈ ਇਹ ਕੀ ਕਾਰਨ ਮੰਨਦੇ ਜੀ ਇਹ ਤਾਂ ਹੁਣ ਗਰਮੀ ਕਰਕੇ ਆਈ ਸਗੀ ਨਹੀਂ ਜੀ ਕੀ ਨਾਮਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕੀ ਲੈਣ ਆਏ ਸੀ ਜਿੰਦਰ ਸਿੰਘ ਆਈ ਸਬਜ਼ੀ ਲੈਣ ਆਈ ਸੀ ਕਿ ਸਾਰੀ ਸਬਜ਼ੀਆਂ ਅੱਕ ਲੱਗੀ ਪਈ ਐ ਪਹਿਲਾਂ 20 ਰੁਪਏ ਕਿਲੋ ਸੀਗੀਆਂ ਹੁਣ 80 ਰੁਪਏ ਕਿਲੋ ਸਾਰੀ ਸਬਜ਼ੀ ਕੀ ਕਾਰਨ ਜਿਹੜਾ ਤੁਹਾਨੂੰ ਲੱਗਦਾ ਮਹਿੰਗੀ ਹੋਈ ਕਾਰਨ ਉਹ ਇਹ ਤਾਂ ਕਹੀ ਜਾਂਦੇ ਪਿੱਛੋਂ ਆਈ ਨਹੀਂ ਇੰਨੀਆਂ ਸਬਜ਼ੀਆਂ ਗਰਮੀ ਬਹੁਤ ਪਈ ਜਾਂਦੀ ਛੜ ਛੁੜ ਜਾਂਦੀਆਂ ਵੱਲਾਂ ਜਿਹੀ ਜਰਾ ਗਰਮੀ ਲੱਗ ਇੱਕ ਡਾਕਟਰ ਤਾਂ ਕਹਿੰਦੇ ਹਰੀ ਸਬਜ਼ੀ ਖਾਣ ਦੇ ਇੱਕ ਡਾਕਟਰ ਕਹੀ ਜਾਂਦੇ ਹਰੀਆਂ ਸਬਜ਼ੀਆਂ ਖਾਓ ਖਾਈਏ ਕੀ ਹਰੀਆਂ ਕਰਦੀਆਂ ਜ਼ੋਰ ਤੇ ਕਿਹੜਾ ਆਮਾਈ ਦਾ 300 ਇਹ ਸੋ ਸਬਜ਼ੀ ਤੇ ਦਾਦਾ ਬਾਕੀ ਕਰੇਗੀ ਤੇ ਆ ਕੋਖਾ ਹੋਇਆ ਕੋਖਾ ਕਿੰਨਾ ਘੋਰੀਏ ਕੋਖਾ ਹੋ ਹੀ ਰਿਹਾ ਹੁਣ ਕੱਟ ਗਈਆਂ ਟਾਈਮ ਮੀਨਾ ਮਾਜੀ ਤੁਹਾਡਾ ਕੀ ਲਾਇਆ ਹੋਇਆ ਕੀ ਕੀ ਸਬਜ਼ੀ ਲਾਈ ਹੈ ਤੇ ਕਿਸ ਤਰ੍ਹਾਂ ਦੇ रेट ਆ ਸਬਜ਼ੀ ਆ ਲਾਇਆ ਗੋਭੀ ਲਾਈ ਆ ਜੀ ਕਦੂ ਆ ਅਰਬੀ ਆ ਭਿੰਡੀ ਆ ਤੋਰੀ ਆ ਮਟਰ ਆ ਤੁਹਾਡੇ ਕੋਲ ਸਭ ਤੋਂ ਮਹਿੰਗੀ ਕਿਹੜੀ ਚੀਜ਼ ਹੈ ਕੀ ਕਾਰਨ ਹੈ ਜਿਹੜੇ ਰੇਟ ਵਧੇ ਹੋਏ ਆ ਇਹ ਗਰਮੀ ਦੇ ਕਾਰਨ ਹੀ ਰੇਟ ਵਧੇ ਆ ਜੀ ਸਬਜ਼ੀਆਂ ਦਾ ਹਰ ਕੀ ਕਰੀ ਸਭ ਤੋਂ ਜ਼ਿਆਦਾ ਕਿਹੜੀ ਸਬਜ਼ੀ ਦਾ ਰੇਟ ਹੈ ਸਬਜ਼ੀ ਦਾ ਮਟਰਾਂ ਦਾ ਰੇਟ ਜ਼ਿਆਦਾ ਹੈ ਕੀ ਰੇਟ 120 ਰੁਪਏ ਕਿਲੋ ਹੋਰ ਕਿਹੜੀ ਸਬਜ਼ੀ ਹੈ ਤੋਰੀਆਂ ਤੋਰੀਆਂ ਏ 80 ਰੁਪਏ ਦੀ ਹੈ ਨੇ ਹੋਰ ਹੋਰ ਅਰਬੀ ਆ 60 ਰੁਪਏ ਅਰਬੀ ਆ 80 ਰੁਪਏ ਗੋਭੀ ਆ 80 ਕਰਦਾ ਪਹਿਲਾਂ ਕਿੰਨਾ ਰੇਟ ਸੀ ਤੇ ਹੁਣ ਕੀ ਕਾਰਨ ਹੈ ਜਿਹੜੇ ਰੇਟ ਵਧੇ ਆ ਪਹਿਲਾਂ ਤਾਂ ਬਹੁਤ ਦੇ ਤਾਂ ਠੀਕ ਸੀਗੇ ਜੀ ਲੋਕ ਇਹ ਇਹ 30 40 ਰੁਪਏ ਕਿਲੋ ਵੇਚਣਾ ਰਿਹਾ ਕੋਈ ਨਾ ਕੀ ਕਾਰਨ ਹੈ ਜਿਹੜੇ ਰੇਟ ਹੈ ਕਾਰਨ ਹੈ ਗਰਮੀ ਦੇ ਕਾਰਨ ਨਾ ਮਿਲ ਪੈ ਤਾ ਕਾਰੋਬਾਰ ਪਰ ਕਿਸ ਤਰ੍ਹਾਂ ਚੱਲਦਾ ਫਿਰ ਕਾਰੋਬਾਰ ਪਰ ਟਾਈਮ ਪਾਸ ਹੋ ਜਾਂਦਾ ਹੈ ਕਾਰੋਬਾਰ ਐਸਾ ਵੈਸਾ ਹੀ ਮੱਟ ਪਈ ਦਿਹਾੜੀ ਪੈ ਜਾਂਦੀ ਹੈ ਬੱਚੇ ਪਰ ਨਾ ਦਿਹਾੜੀ ਤਾਂ ਪੈ ਵੀ ਜਾਂਦੀ ਨਹੀਂ ਵੀ ਪੈ ਤੇ ਕੀ ਕਰੀ ਫਿਰ ਕੰਮ ਜਦੋਂ ਇਹ ਕਰਨਾ ਰਾਗ ਮੁੱਕਦੇ ਆ ਜਾਂ ਨਹੀਂ ਰਾਗ ਤਾਂ ਰੇਟ ਪੁੱਛ ਕੇ ਮਰ ਜਾਂਦੇ ਆ ਅੱਲਾਹ ਹੰਦ ਦਿਹਾੜੀ ਪੈ ਜਾਂਦੀ ਹੈ ਦਿਹਾੜੀ ਤਾਂ ਠੀਕ ਠਾਕ ਹੈ ਟਾਈਮ ਪਾਸ ਹੋਈ ਜਾਂਦਾ ਹਾਂ ਜੀ ਕਈ ਵਾਰ ਵੀ ਦਿਹਾੜੀ ਦੇ ਖਾਤੇ ਵੀ ਹੁੰਦੀ ਹੈ ਸਭ ਚੀਜ਼ਾਂ। ਖਰਾਬ ਸ਼ਰਤ ਹੋ ਜਾਂਦੀਆਂ ਜੇ ਜੀ ਉਹਨਾਂ ਦੋ ਦੋ ਤਿੰਨ ਵਿਅਕਤੀ ਨਹੀਂ ਪਰ ਕੀ ਰੇਟ ਹੈ ਜੀ ਪਰ ਕਰੇ ਨਹੀਂ ਘਟਣ ਘਟਣਗੇ ਕੀ ਮੇਰੇ ਰੇਟ ਜੀ। ਇਹ ਰੇਟ ਤਾਂ ਹੁਣ ਕੀ ਕਹਿੰਦੇ ਬਾਰਸ਼ਪੂਰ ਚ ਪਵੇ ਤਾਂ ਜ਼ਿਆਦਾ ਫਰਕ ਪਾਏ ਜੇ ਰੇਟਾਂ ਦਾ। ਮੁੱਖ ਕਾਰਨ ਗੱਲ ਹੈ। ਹਾਂ ਹਾਂ ਮੁੱਖ ਦਾ ਕਾਰਨ ਇਹ ਗਰਮੀ ਆਈ ਸੀ। ਕੀ ਨਾਮ ਹੈ ਜੀ ਤੁਹਾਡਾ ਕੀ ਲੈਣ ਆਏ ਸੀ ਤੇ ਕਿਸ ਤਰ੍ਹਾਂ ਦੇ ਰੇਟ ਲੱਗੇ? ਬੁੱਟਾ ਸਿੰਘ ਲਾਂਡ ਸੰਡ ਮੌੜਾ ਜੀ। ਸਭ ਦੀ ਲੈਣ ਆਇਆ ਸੀ ਜੀ ਸਭ ਦੀ ਸਾਰੀ ਮਹਿੰਗੀ ਬੋਲੀ ਜਾਂਦੇ ਆ ਜੀ। ਕੋਈ ਸਾਟੀ ਹੈ ਪਛਲਾਣਾ ਕੋਈ 80 ਬੋਦੀ ਹੈ ਨਾ ਕੋਈ 90 ਬੋਦੀ ਹੈ ਨਾ ਫੜੀ ਲੈ ਲਾ ਤਾਂ ਮੈਂ ਟੋਰੀ ਲੈ ਲਾ ਤਾਂ ਕੱਦੂ ਲੈ ਲਾ ਤਾਂ ਤੇਰਬੀ ਲੈ ਲਾ ਤਾਂ ਮਟਰ ਲੈ ਲਾ ਸੌਤ ਉੱਤੇ ਜੀ ਤੁਸੀਂ ਕੀ ਲੈ ਰਹੇ ਹੋ ਸਹੀ ਤਾਂ ਗੋਭੀ ਲਈਏ ਕਿੰਨੀ ਲਈ ਕਿਲੋ ਨਹੀਂ 1/2 ਕਿਲੋ ਕੀ ਕਾਰਨ ਹੈ ਜਿਹੜਾ ਤੱਕ ਮਿੱਟੀ ਵਾਲੀ ਹੈ ਜੀ ਤੁਸੀਂ ਆਪ ਇੱਕ ਕਿਸਾਨ ਨੂੰ ਲੱਗਦੇ ਹੋ ਜਿਵੇਂ ਹੁਣ ਕਰਮਿਕ ਕਾਰਨ ਵੀ ਲੱਗਦੇ ਨੇ ਜਿਹਨੇ ਲੱਗਦੇ ਸੱਪਰੇ ਦੇ ਆ ਪਤਵਾ ਦੇ ਟੋਰੀਆਂ ਦੇ ਫੁੱਲ ਲੱਗਣਾ ਖਸਤੀ ਜਾਂਦੇ ਆ ਕਾਰਨ ਕੀ ਲੱਗਦਾ ਰੇਟ ਵਧੇ ਦਾ ਰੇਟ ਹੀ ਆਕੀਂਦੇ ਜੀ ਚੇਕ ਤੇ ਹਾਣਾ ਆ ਜਿੰਦੇ ਆ ਇਥੇ ਆਲੇ ਘਰ ਨਹੀਂ ਚਈ ਜਾਂਦੀ ਤਾਣੀ ਲੱਗਦੀ ਸਾਫੀ ਪਿਛੋੜ ਦੇ ਮਹਿੰਗੀ ਆਉਂਦੀ ਆ ਜੀ ਪਾਣੀ ਆ ਗਿਆ ਕੀ ਮੰਗ ਕਰਦੇ ਹਾਂ ਜੀ ਜੀ ਤਾਰੇ ਸਸਤੀਆਂ ਵਿੱਚ ਸਾਰੇ ਖਾਣ ਗਰੀਬ ਵੀ ਖਾਣ ਗਰੀਬ ਵੀ ਖਾਣ ਡਾਕਟਰ ਤਾਂ ਕਹਿੰਦੇ ਆ ਵੀ ਇਹ ਹਰੀ ਸਬਜ਼ੀ ਖਾਣੀ ਚਾਹੀਦੀ ਐ ਫਿਰ ਉਹ ਤਾਂ ਨੇ ਖਾਓ ਹਰੀ ਸਬਜ਼ੀ ਮਹਿੰਗੀ ਹਨ ਖਾ ਨਹੀਂ ਸਕਦੇ ਮੈਂ ਨਹੀਂ ਸਕਦੇ ਗਰੀਬ ਵੀ ਨਹੀਂ ਲੈ ਸਕਦੇ ਔਰ ਤਾਂ ਸਾਡੀ